ਸਤਿ ਸ਼੍ਰੀ ਅਕਾਲ ਜੀ, Punjab Bulletin ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭਜੋਤ ਸਿੱਧੂ। ਬੁਲੇਟਿਨ ਦੀ ਸ਼ੁਰੂਆਤ ਦੇ ਵਿੱਚ ਨਜ਼ਰ ਮਾਰ ਲੈਂਦੇ ਹਾਂ ਸੁਰਖੀਆਂ ਤੇ। ਪੰਜਾਬ ਦੇ ਨਵੇਂ ਗਵਰਨਰ ਨੇ ਚੁੱਕੀ ਸਹੁੰ, ਸੀਐਮ ਮਾਨ ਨੇ ਜੱਫੀ ਪਾ ਕੇ ਕੀਤਾ ਸਵਾਗਤ, ਰਲ ਮਿਲ ਕੇ ਕੰਮ ਕਰਨ ਦੀ ਜਤਾਈ ਸੰਭਾਵਨਾ। ਪੰਜਾਬ ਸਰਕਾਰ ਨੇ ਸੁਨਾਮ ਵਿੱਚ ਮਨਾਇਆ ਊਧਮ ਸਿੰਘ ਦਾ ਸ਼ਹੀਦੀ ਦਿਹਾੜਾ, ਸੰਗਰੂਰ ਜ਼ਿਲ੍ਹੇ ਨੂੰ ਦਿੱਤੀ ਸੀਪੈਟ ਦੀ ਸੌਗਾਤ। ਐਨਐਸਏ ਵਿੱਚ ਕੀਤੇ ਗਏ ਵਾਧੇ ਵਾਲੀ ਪਟੀਸ਼ਨ ਤੇ ਹਾਈ ਕੋਰਟ ਵਿੱਚ ਹੋਈ ਸੁਣਵਾਈ, ਅੰਮ੍ਰਿਤਪਾਲ ਦੇ ਮਾਮਲੇ ਵਿੱਚ ਪੰਜਾਬ ਅਤੇ ਕੇਂਦਰ ਸਰਕਾਰ ਤੋਂ ਮੰਗਿਆ ਜਵਾਬ। ਖੁੱਲ ਗਿਆ ਲਾਡੋਵਾਲ ਦਾ Toll Plaza, ਹਾਈ ਕੋਰਟ ਦੇ ਹੁਕਮਾਂ ਤੋਂ ਬਾਅਦ ਪ੍ਰਸ਼ਾਸਨ ਨੇ ਚੁਕਵਾਇਆ ਕਿਸਾਨਾਂ ਦਾ ਧਰਨਾ। ਤੇ ਹੁਣ ਖਬਰਾਂ ਵਿਸਥਾਰ ਦੇ ਨਾਲ। ਪੰਜਾਬ ਨੂੰ ਨਵਾਂ ਗਵਰਨਰ ਮਿਲ ਚੁੱਕਿਆ ਹੈ। ਗੁਲਾਬ ਚੰਦ ਕਟਾਰੀਆ ਨੇ ਅੱਜ ਰਾਜਪਾਲ ਦੇ ਅਹੁਦੇ ਦੀ ਸਹੁੰ ਚੁੱਕ ਲਈ ਹੈ। ਜਿਸ ਮੌਕੇ ਜਿੱਥੇ ਸੀਐਮ ਨੇ ਉਹਨਾਂ ਦਾ ਸਵਾਗਤ ਕੀਤਾ ਤਾਂ ਉੱਥੇ ਹੀ ਰਾਜਪਾਲ ਨੇ ਵੀ ਸਰਕਾਰ ਦੇ ਨਾਲ ਰਲ ਕੇ ਗੱਲ ਕੰਮ ਕਰਨ ਦੀ ਗੱਲ ਆਖੀ। ਪੰਜਾਬ ਦੇ ਨਵੇਂ ਰਾਜਪਾਲ ਗੁਲਾਬ ਚੰਦ ਕਟਾਰੀਆ ਨੇ ਅੱਜ ਅਹੁਦੇ ਦੀ ਸਹੁੰ ਚੁੱਕ ਲਈ ਹੈ। ਉਹਨਾਂ ਨੂੰ ਪੰਜਾਬ ਹਰਿਆਣਾ ਹਾਈ ਕੋਰਟ ਦੇ ਚੀਫ ਜਸਟਿਸ ਨੇ ਸਹੁੰ ਚੁਕਵਾਈ। ਇਸ ਮੌਕੇ ਨਵੇਂ ਰਾਜਪਾਲ ਗੁਲਾਬ ਚੰਦ ਕਟਾਰੀਆ ਦਾ ਕਹਿਣਾ ਹੈ ਕਿ ਉਹ ਆਪਣੀ ਜ਼ਿੰਮੇਵਾਰੀ ਤਨਦੇਹੀ ਦੇ ਨਾਲ ਨਿਭਾਉਣਗੇ ਅਤੇ ਪੰਜਾਬ ਦੀ ਬਿਹਤਰੀ ਦੇ ਲਈ ਕੰਮ ਕਰਨਗੇ।
मेरी तरफ से पूरा प्रयास करूंगा कि एक अच्छे जनसेवक की तरह से ये पद जो होते हैं ये केवल डेकोरेशन नहीं होता है, ये पद होता है जनता की सेवा करने के काम होते हैं। मैंने अपने चालीस पैंतालीस साल की राजनीतिक क्षेत्र में सेवा ही अपना धर्म मान करके अपना काम किया। यहाँ भी मैं कोशिश करूंगा कि कॉमन आदमी की समस्या का हल करने में मैं कितना सहायक हो सकता हूँ। मैं उनको सुनूंगा भी सही, कोई भी मेरे यहाँ आकर के अपनी बात कह सकता है, उसको समझ करके जो सही होगा वो तो मदद कर दूंगा, और अगर सही नहीं होगा तो मदद मेरे यहाँ से संभव नहीं होगा। देखो, मैं सोचता मैं किसी से किसी तुलना नहीं करता हूँ, हर एक का मैं किसी से तुलना नहीं करता हूँ। मैं अपनी तुलना आपसे छह महीने बाद आपसे ही पूछूंगा कि मैं ठीक कर रहा हूँ कि नहीं कर रहा हूँ। आपको जैसा लगता है मेरे बारे में उसको आप बताना, तो निश्चित रूप से जो सरकार के साथ मेरा स्वभाव है कि मैं सबके साथ मिलकर काम करने का आदी रहा हूँ शुरू से ही। मैं सोचता हूँ कि हम चुनाव भले अलग अलग राजनीतिक पार्टी से लड़ते होंगे, लेकिन हमारा सबका उद्देश्य तो एक ही होता है, जनता की अच्छी प्रकार से सेवा करना, उस धर्म का पालन करने का प्रयास करूंगा।
ਇਸ ਦੌਰਾਨ ਹਰਿਆਣਾ ਦੇ ਰਾਜਪਾਲ ਬੰਡਾਰੂ ਦੱਤਾਤਰੇ ਅਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੀ ਮੌਜੂਦ ਰਹੇ। ਇਸ ਦੌਰਾਨ ਜਿੱਥੇ ਸੀਐਮ ਮਾਨ ਨੇ ਗਲ ਲੱਗ ਕੇ ਕਟਾਰੀਆ ਨੂੰ ਵਧਾਈ ਦਿੱਤੀ ਤਾਂ ਨਾਲ ਹੀ ਕਿਹਾ ਕਿ ਉਹ ਉਹਨਾਂ ਦਾ ਸਵਾਗਤ ਕਰਦੇ ਨੇ ਅਤੇ ਰਲ ਕੇ ਕੰਮ ਕਰਨ ਦੀ ਕੋਸ਼ਿਸ਼ ਕੀਤੀ ਜਾਵੇਗੀ।
मुबारकबाद देना चाहता हूं मैं गुलाब चंद कटारिया जी, जो नए गवर्नर आज से पंजाब में उन्होंने पदभार संभाला है और बहुत ही तजर्बा है उनके पास। आठ बार के विधायक रह चुके हैं, एक बार के एमपी रह चुके हैं, मंत्री रह चुके हैं राजस्थान सरकार में और असम के गवर्नर थे इससे पहले। तो उनका तजर्बा इस्तेमाल करेंगे और पंजाब के लोगों की भलाई के लिए मिलकर काम करेंगे। कोई खटार नहीं सी, काम करते वक्त कई बार ऐसा हो जाता है। उनकी भी बहुत इज्जत करता हूं मैं, इनकी भी बहुत इज्जत करता हूं। एक्सपीरियंस है और एक्सपीरियंस का फायदा पंजाब की जनता को हम लाइक लेके देंगे।
ਦੱਸਣਯੋਗ ਹੈ ਕਿ ਮੌਜੂਦਾ ਸਮੇਂ ਦੇ ਵਿੱਚ ਗੁਲਾਬ ਚੰਦ ਕਟਾਰੀਆ ਅਸਾਮ ਦੇ ਰਾਜਪਾਲ ਨੇ, ਰਾਜਸਥਾਨ ਦੇ ਵੱਡੇ ਲੀਡਰ ਨੇ ਅਤੇ ਹੁਣ ਪੰਜਾਬ ਦੇ ਗਵਰਨਰ ਵਜੋਂ ਉਹਨਾਂ ਨੇ ਅਹੁਦਾ ਸੰਭਾਲ ਲਿਆ ਹੈ। ਮਹਾਨ ਸ਼ਹੀਦ ਊਧਮ ਸਿੰਘ ਨੂੰ ਸ਼ਰਧਾਂਜਲੀ ਦੇਣ ਦੇ ਲਈ ਸੀਐਮ ਮਾਨ ਸੁਨਾਮ ਪਹੁੰਚੇ, ਜਿੱਥੇ ਇੱਕ ਰਾਜ ਪੱਧਰੀ ਸਮਾਗਮ ਉਲੀਕਿਆ ਗਿਆ ਸੀ। ਇਸ ਮੌਕੇ ਸੀਐਮ ਮਾਨ ਦੇ ਵੱਲੋਂ ਸੁਨਾਮ ਨੂੰ ਸੀਪੈਟ ਨਾਂ ਦਾ ਇੱਕ ਤੋਹਫਾ ਦਿੱਤਾ ਗਿਆ, ਜੋ ਕਿ ਨਵੀਂ ਪੀੜ੍ਹੀ ਨੂੰ ਵੱਖ-ਵੱਖ ਅਦਾਰਿਆਂ ਦੇ ਲਈ ਟ੍ਰੇਨ ਕਰੇਗਾ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅੱਜ ਸੁਨਾਮ ਪਹੁੰਚੇ, ਜਿੱਥੇ ਉਹਨਾਂ ਨੇ ਸ਼ਹੀਦ ਊਧਮ ਸਿੰਘ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਰਾਜ ਪੱਧਰੀ ਪ੍ਰੋਗਰਾਮ ਵਿੱਚ ਸ਼ਾਮਲ ਹੋ ਕੇ ਸ਼ਰਧਾਂਜਲੀ ਭੇਂਟ ਕੀਤੀ। ਇਸ ਦੌਰਾਨ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਮੈਂ ਇਸ ਜਗ੍ਹਾ ਤੇ ਹੀ ਬਚਪਨ, ਜਵਾਨੀ ਅਤੇ ਆਪਣਾ ਕਰੀਅਰ ਬਣਾਇਆ ਹੈ। ਜਿਹੜੀਆਂ ਕੌਮਾਂ ਆਪਣਾ ਵਿਰਸਾ ਅਤੇ ਸ਼ਹੀਦਾਂ ਨੂੰ ਯਾਦ ਰੱਖਦੀਆਂ ਨੇ, ਉਹ ਕੌਮਾਂ ਹੀ ਹਮੇਸ਼ਾ ਜਿਉਂਦੀਆਂ ਰਹਿੰਦੀਆਂ ਨੇ। ਉਹਨਾਂ ਕਿਹਾ ਕਿ ਕਦੇ ਨਹੀਂ ਸੋਚਿਆ ਸੀ ਕਿ ਮੁੱਖ ਮੰਤਰੀ ਦੇ ਤੌਰ ਤੇ ਸ਼ਹੀਦ ਊਧਮ ਸਿੰਘ ਨੂੰ ਸ਼ਰਧਾਂਜਲੀ ਦੇਵਾਂਗਾ। ਇਸ ਮੌਕੇ ਮੁੱਖ ਮੰਤਰੀ ਨੇ ਕਿਹਾ ਕਿ ਸੰਗਰੂਰ ਦੇ ਵਿੱਚ ਇੱਕ ਪ੍ਰੋਜੈਕਟ ਜੋ ਕਿ ਸੀ ਪੈਟ ਹੈ ਸ਼ੁਰੂ ਕਰ ਦਿੱਤਾ ਗਿਆ, ਜਿਸ ਵਿੱਚ ਬਾਰਾਂ ਸੌ ਬੱਚੇ ਭਾਰਤੀ ਫੋਰਸ ਦੇ ਲਈ ਟ੍ਰੇਨਿੰਗ ਲੈਣਗੇ। ਇੱਥੇ ਉਹਨਾਂ ਦੀ ਸਹੂਲਤ 'ਚ ਹੋਸਟਲ, ਗਰਾਊਂਡ ਅਤੇ ਹੋਰ ਸੁਵਿਧਾਵਾਂ ਦਿੱਤੀਆਂ ਜਾਣਗੀਆਂ, ਜਿਸ ਦਾ ਅੱਜ ਉਦਘਾਟਨ ਕਰ ਦਿੱਤਾ ਗਿਆ ਹੈ।
ਸੀ ਪੈਟ ਨਾਂ ਦਾ ਇੱਕ ਪ੍ਰੋਜੈਕਟ ਹੈ, ਉਹ ਮੈਂ ਸ਼ੁਰੂ ਕਰਕੇ ਆਇਆ ਖੇੜੀ। ਉਹਦੇ ਵਿੱਚ ਕੀ ਹੈ, ਦਸ ਏਕੜ ਦੇ ਵਿੱਚ ਹੈ। ਉਹਦੇ ਵਿੱਚ ਬਾਰਾਂ ਸੌ ਬੱਚਾ ਇੱਕ ਸਾਲ ਦੇ ਵਿੱਚ ਟ੍ਰੇਨਡ ਹੋਊਗਾ ਪੁਲਿਸ ਵਾਸਤੇ, ਸੀਆਰਪੀਐਫ ਵਾਸਤੇ, ਬੀਐਸਐਫ ਵਾਸਤੇ, ਪੈਰਾਮਿਲਟਰੀ ਫੋਰਸ ਵਾਸਤੇ, ਜਿੰਨੀਆਂ ਵੀ ਫੋਰਸਸ ਨੇ, ਆਰਮਡ ਫੋਰਸਸ ਨੇ, ਉਹਨਾਂ ਵਾਸਤੇ ਟ੍ਰੇਨਿੰਗ ਦਿੱਤੀ ਜਾਊਗੀ ਬਾਰਾਂ ਸੌ ਬੱਚੇ ਨੂੰ ਇੱਕ ਸਾਲ 'ਚ। ਹੋਸਟਲ ਹੈ, ਉੱਥੇ ਹੀ ਰਹਿਣਗੇ, ਐਡਮਿਨ ਬਲਾਕ ਹੈ, ਚਾਰ ਸੌ ਮੀਟਰ ਦਾ ਟਰੈਕ ਹੈ ਉਹਨਾਂ ਦੇ ਪ੍ਰੈਕਟਿਸ ਕਰਨ ਵਾਸਤੇ, ਵਾਲੀਬਾਲ ਦਾ ਗਰਾਊਂਡ ਹੈ, ਟੈਨਿਸ ਦਾ ਗਰਾਊਂਡ ਹੈ, ਸ਼ੂਟਿੰਗ ਰੇਂਜ ਹੈ, ਸਭ ਕੁਝ ਉਹਦੇ 'ਚ। ਲੇਟੈਸਟ ਸੀ ਪੈਟ ਨਾਂ ਦਾ ਪ੍ਰੋਜੈਕਟ ਹੈ ਤੇ ਸਾਡੇ ਬੱਚੇ ਜਿਹੜੇ ਨੇ ਉਹ ਆਪਣਾ ਫੌਜ ਦੇ ਵਿੱਚ ਜਾਂ ਆਰਮਡ ਫੋਰਸਸ ਦੇ ਵਿੱਚ ਆਪਦਾ ਕਰੀਅਰ ਬਣਾਉਣਗੇ। ਅੱਜ ਮੈਂ ਉਦਘਾਟਨ ਕਰਕੇ ਆਇਆ।
ਇਸ ਤੋਂ ਇਲਾਵਾ ਉਹਨਾਂ ਕਿਹਾ ਕਿ ਆਜ਼ਾਦੀ ਤੋਂ ਬਾਅਦ ਪਹਿਲੀ ਮਾਲਵਾ ਨਹਿਰ ਵੀ ਬਣਾ ਦਿੱਤੀ ਗਈ ਹੈ, ਜਿਸ ਨਾਲ ਦੋ ਲੱਖ ਏਕੜ ਜ਼ਮੀਨ ਨੂੰ ਪਾਣੀ ਮਿਲੇਗਾ। ਉਹਨਾਂ ਕਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਪਾਣੀ ਨੂੰ ਲੈ ਕੇ ਹੋਰ ਖੁਸ਼ਖਬਰੀ ਦੇਣ ਜਾ ਰਹੇ ਹਾਂ। ਉਹਨਾਂ ਇਹ ਵੀ ਕਿਹਾ ਕਿ ਦੋ ਸੌ ਛੇ ਮੈਗਾਵਾਟ ਦਾ ਡੈਮ ਬਣਾਇਆ ਜਾ ਰਿਹਾ ਹੈ, ਜਿਸ ਦੀ ਨਹਿਰ ਦੁਆਬਾ ਨਹਿਰ ਨੂੰ ਜਾਵੇਗੀ।
ਐਨਐਸਏ ਵਿੱਚ ਕੀਤੇ ਗਏ ਵਾਧੇ ਨੂੰ ਲੈ ਕੇ ਐਮਪੀ Amritpal Singh ਦੇ ਵਕੀਲਾਂ ਵੱਲੋਂ ਪਾਈ ਗਈ ਪਟੀਸ਼ਨ ਤੇ ਅੱਜ ਸੁਣਵਾਈ ਹੋਈ। ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਇਸ ਮਾਮਲੇ ਦੇ ਵਿੱਚ ਕੇਂਦਰ ਅਤੇ ਪੰਜਾਬ ਸਰਕਾਰ ਨੂੰ ਨੋਟਿਸ ਜਾਰੀ ਕਰਕੇ ਜਵਾਬ ਮੰਗਿਆ ਹੈ। ਐਮਪੀ Amritpal Singh ਦੀ ਪਟੀਸ਼ਨ ਤੇ ਅੱਜ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵਿੱਚ ਸੁਣਵਾਈ ਹੋਈ ਹੈ, ਜਿਸ ਵਿੱਚ ਹਾਈ ਕੋਰਟ ਨੇ ਕੇਂਦਰ ਅਤੇ ਪੰਜਾਬ ਸਰਕਾਰ ਨੂੰ ਨੋਟਿਸ ਜਾਰੀ ਕਰ ਦਿੱਤਾ ਹੈ ਅਤੇ ਇਸ ਮਾਮਲੇ 'ਚ ਜਵਾਬ ਮੰਗਿਆ ਹੈ, ਜਿਸ ਤੋਂ ਬਾਅਦ ਅਗਲੀ ਸੁਣਵਾਈ ਦੀ ਤਰੀਕ ਅਠਾਈ ਅਗਸਤ ਮੁਕੱਰਰ ਕਰ ਦਿੱਤੀ ਗਈ ਹੈ। ਸੁਣਵਾਈ ਤੋਂ ਬਾਅਦ Amritpal Singh ਦੇ ਪਿਤਾ ਤਰਸੇਮ ਸਿੰਘ ਦਾ ਵੀ ਪ੍ਰਤੀਕਰਮ ਇਸ ਤੇ ਸਾਹਮਣੇ ਆਇਆ ਹੈ। ਆਓ ਜਾਣਦੇ ਹਾਂ ਕੀ ਕਹਿਣਾ ਉਹਨਾਂ ਦਾ।
ਹਾਂਜੀ, ਸੰਤੁਸ਼ਟੀ ਹੈ। ਬਾਕੀ ਉਹਨਾਂ ਨੇ ਡੇਟ ਬੜੀ ਲੰਮੀ ਦੇ ਦਿੱਤੀ, ਬੜਾ ਜ਼ਿਆਦਾ ਥੋੜਾ ਨੇੜੇ ਰੱਖਣਾ ਚਾਹੀਦਾ ਸੀ ਇਹ ਚੀਜ਼ ਥੋੜੀ।
ਹੂੰ ਜੀ ਹੂੰ ਤੇ
ਹਾਂਜੀ, ਬਾਕੀ ਬਾਕੀ ਚਲੋ ਹੁਣ ਦੇਖਦੇ ਹਾਂ ਕਿ ਅੱਗੇ ਕੀ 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 ਹੁੰਦਾ।
ਹੂੰ
ਅਸੀਂ ਉਮੀਦ ਨਾਲ ਹੀ ਬੰਦਾ ਜੀਂਦਾ ਹਮੇਸ਼ਾ, ਕੋਈ ਨਹੀਂ, ਉਮੀਦ ਤੇ ਰੱਖਦੇ ਹੀ ਹਾਂ।
ਹੂੰ ਬਿਲਕੁਲ।
ਚਲੋ ਅਸੀਂ ਆਪਣੀ ਲੜਾਈ ਲੜ ਰਹੇ ਹਾਂ, ਬਾਕੀ ਚਲੋ ਕੋਈ ਠੀਕ ਹੈ, ਗੁਰੂ ਤੇ ਭਰੋਸਾ।
ਤੇ ਬਾਪੂ ਜੀ।
ਉਹ ਉਹ ਉਹਨਾਂ ਨਾਲ ਹੋਈ ਸੀ ਗੱਲ, ਉਹ ਕਹਿ ਰਹੇ ਸੀ ਕਿ ਉਹਨਾਂ ਨੇ ਮੰਗਿਆ ਕਿ ਸਾਨੂੰ ਇਹ ਸਾਰੇ ਵਾਸਤੇ ਸਾਨੂੰ ਜਿਹੜੇ ਯੂਨੀਅਨ ਆਫ ਇੰਡੀਆ ਦਾ ਵਕੀਲ ਸੀ ਜਾਂ ਪੰਜਾਬ ਸਰਕਾਰ ਦਾ, ਉਹਨਾਂ ਨੇ ਸਾਨੂੰ ਸਾਰੇ ਇਹ ਜੋ ਜਵਾਬ ਦਾਖਲ ਕਰਨ ਵਾਸਤੇ ਇੰਨਾ ਸਮਾਂ ਜ਼ਰੂਰੀ ਹੈ।
ਹੂੰ।
ਤੁਹਾਨੂੰ ਦੱਸ ਦਈਏ ਕਿ ਐਮਪੀ ਦੀ ਚੋਣ ਜਿੱਤਣ ਤੋਂ ਬਾਅਦ ਪੰਜਾਬ ਸਰਕਾਰ ਵੱਲੋਂ Amritpal Singh ਤੇ ਲੱਗੀ ਐਨਐਸਏ ਵਿੱਚ ਵਾਧਾ ਕਰ ਦਿੱਤਾ ਗਿਆ ਸੀ, ਜਿਸ ਤੇ ਅੰਮ੍ਰਿਤਪਾਲ ਹੋਰਾਂ ਦੇ ਵਕੀਲਾਂ ਦੇ ਵੱਲੋਂ ਹਾਈ ਕੋਰਟ ਦਾ ਰੁਖ ਕੀਤਾ ਗਿਆ ਸੀ। ਪਿਛਲੇ ਦਿਨੀ ਇਸ ਮਾਮਲੇ ਤੇ ਕੋਰਟ ਵਿੱਚ ਸੁਣਵਾਈ ਹੋਣੀ ਸੀ, ਪਰ ਸਰਕਾਰੀ ਵਕੀਲ ਨੇ ਪਟੀਸ਼ਨ ਵਿੱਚ ਗੜਬੜੀ ਦੀ ਗੱਲ ਆਖੀ, ਜਿਸ ਕਰਕੇ ਸੁਣਵਾਈ ਦੀ ਤਰੀਕ ਅੱਗੇ ਕਰ ਦਿੱਤੀ ਗਈ ਸੀ ਅਤੇ ਅੱਜ ਇਸ ਤੇ ਸੁਣਵਾਈ ਹੋ ਚੁੱਕੀ ਹੈ। ਕਿਸਾਨਾਂ ਦੇ ਵਿਰੋਧ ਵਿਚਾਲੇ ਪ੍ਰਸ਼ਾਸਨ ਦੇ ਵੱਲੋਂ ਸਵੇਰੇ ਸਵੇਰੇ Ladowal Toll Plaza ਖੁਲਵਾ ਦਿੱਤਾ ਗਿਆ। ਟੋਲ ਪਲਾਜ਼ੇ ਦੇ ਨਾਲ ਨਾਲ ਇੱਥੇ ਆਉਣ ਵਾਲੇ ਰਸਤਿਆਂ ਤੇ ਵੀ ਭਾਰੀ ਫੋਰਸ ਤਾਇਨਾਤ ਕੀਤੀ ਗਈ। ਟੋਲ ਪਲਾਜ਼ਾ ਖੁੱਲਣ ਤੋਂ ਰੋਕਣ ਲਈ ਆਉਣ ਵਾਲੇ ਕਿਸਾਨਾਂ ਨੂੰ ਰਾਹ ਵਿੱਚ ਹੀ ਰੋਕ ਲਿਆ ਗਿਆ। ਇਸ ਦੌਰਾਨ ਭਾਰਤੀ ਮਜ਼ਦੂਰ ਕਿਸਾਨ ਯੂਨੀਅਨ ਦੇ ਪ੍ਰਧਾਨ ਦਿਲਬਾਗ ਸਿੰਘ ਗਿੱਲ ਨੂੰ ਪੁਲਿਸ ਦੇ ਵੱਲੋਂ ਗ੍ਰਿਫਤਾਰ ਵੀ ਕਰ ਲਿਆ ਗਿਆ। ਪੰਜਾਬ ਦਾ ਸਭ ਤੋਂ ਮਹਿੰਗਾ toll plaza Ladowal toll plaza ਹੈ, ਜੋ ਕਿ ਮੁੜ ਤੋਂ ਸ਼ੁਰੂ ਹੋ ਗਿਆ ਹੈ। ਭਾਵ ਕਿ ਅੱਜ ਤੋਂ ਇਸ ਟੋਲ ਪਲਾਜ਼ੇ ਤੋਂ ਲੰਘਣ ਦੇ ਲਈ ਟੋਲ ਟੈਕਸ ਅਦਾ ਕਰਨਾ ਹੋਵੇਗਾ। ਬੀਤੇ ਡੇਢ ਮਹੀਨੇ ਤੋਂ ਇਹ ਟੋਲ ਟੈਕਸ ਕੁਝ ਕਿਸਾਨ ਜਥੇਬੰਦੀਆਂ ਵੱਲੋਂ ਇਹ ਕਹਿ ਕੇ ਬੰਦ ਕੀਤਾ ਗਿਆ ਸੀ ਕਿ ਟੋਲ ਪਲਾਜ਼ਾ ਦੀ ਮਿਆਦ ਖਤਮ ਹੋ ਚੁੱਕੀ ਹੈ ਅਤੇ ਨਾਲ ਹੀ ਟੋਲ ਪਲਾਜ਼ਾ ਦੇ ਵੱਲੋਂ ਵਾਧੂ ਟੈਕਸ ਵਸੂਲਿਆ ਜਾ ਰਿਹਾ ਹੈ, ਜਿਸ ਨੂੰ ਲੈ ਕੇ ਕਿਸਾਨ ਜਥੇਬੰਦੀਆਂ ਦੇ ਆਗੂਆਂ ਦੇ ਵੱਲੋਂ ਪ੍ਰਦਰਸ਼ਨ ਵੀ ਕੀਤਾ ਗਿਆ। ਪਰ ਨੈਸ਼ਨਲ ਹਾਈਵੇ ਅਥਾਰਟੀ ਵੱਲੋਂ ਹਾਈ ਕੋਰਟ ਦਾ ਰੁਖ ਕੀਤਾ ਗਿਆ ਅਤੇ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਨੋਟਿਸ ਜਾਰੀ ਕਰ ਦਿੱਤਾ, ਜਿਸ ਤੋਂ ਬਾਅਦ ਸਰਕਾਰ ਨੇ ਚਾਰ ਹਫ਼ਤਿਆਂ ਦਾ ਹਾਈ ਕੋਰਟ ਤੋਂ ਸਮਾਂ ਮੰਗਿਆ ਸੀ ਤੇ ਅੱਜ ਸਵੇਰੇ ਅੱਠ ਵਜੇ ਵੱਡੀ ਗਿਣਤੀ ਵਿੱਚ ਪੁਲਿਸ ਫੋਰਸ ਨੇ ਪਹੁੰਚ ਕੇ ਇਸ ਟੋਲ ਪਲਾਜ਼ੇ ਨੂੰ ਮੁੜ ਤੋਂ ਸ਼ੁਰੂ ਕਰਵਾ ਦਿੱਤਾ। ਇਸ ਤੋਂ ਪਹਿਲਾਂ ਕਿਸਾਨ ਜਥੇਬੰਦੀਆਂ ਦੇ ਆਗੂ ਦਿਲਬਾਗ ਸਿੰਘ ਗਿੱਲ ਨੇ ਅਪੀਲ ਵੀ ਕੀਤੀ ਸੀ ਕਿ ਲੋਕ ਵੱਡੀ ਗਿਣਤੀ 'ਚ ਸਵੇਰੇ ਅੱਠ ਵਜੇ ਇਕੱਠੇ ਹੋਣ, ਕਿਉਂਕਿ ਪ੍ਰਸ਼ਾਸਨ ਇਸ ਨੂੰ ਸ਼ੁਰੂ ਕਰਵਾਉਣ ਜਾ ਰਿਹਾ। ਪਰ ਹਾਈ ਕੋਰਟ ਦੇ ਹੁਕਮਾਂ ਦੀ ਪਾਲਣਾ ਕਰਦੇ ਹੋਏ ਪ੍ਰਸ਼ਾਸਨ ਨੇ ਇਸ ਟੋਲ ਪਲਾਜ਼ਾ ਨੂੰ ਮੁੜ ਤੋਂ ਸ਼ੁਰੂ ਕਰ ਦਿੱਤਾ ਹੈ। ਇਸ ਮੌਕੇ ਲੁਧਿਆਣਾ ਪੁਲਿਸ ਦੇ ਸੀਨੀਅਰ ਅਫਸਰ ਸ਼ੁਭ ਗਰੇਵਾਲ ਦਾ ਕੀ ਕਹਿਣਾ, ਆਓ ਸੁਣਦੇ ਹਾਂ।
ਜੀ, ਬੜਾ ਹੀ ਪੀਸਫੁਲ ਤਰੀਕੇ ਨਾਲ ਤੇ ਸੁਚਾਰੂ ਰੂਪ ਨਾਲ ਆ ਜਿਹੜਾ ਟੋਲ ਹੈ ਉਹ ਚੱਲਦਾ ਪਿਆ ਤੇ ਇੱਥੇ ਪੁਲਿਸ ਦੀ ਪ੍ਰੈਜ਼ੈਂਸ ਵੀ ਹੈਗੀ ਹੈ ਤੇ ਸਿਵਲ ਪ੍ਰਸ਼ਾਸਨ ਨਾਲ ਵੀ ਬੜਾ ਵਧੀਆ ਟਾਈ ਅਪ ਹੈ। ਸਿਵਲ ਪ੍ਰਸ਼ਾਸਨ ਦੇ ਵੀ ਬੈਠੇ ਹੋਏ ਅਫਸਰ ਤੇ ਜਿਹੜੇ ਆਪਣੇ ਐਨ ਐਚ I ਦੇ ਵੀ ਅਫਸਰ ਹੈ, ਉਹਨਾਂ ਨਾਲ ਵੀ ਬੜਾ ਵਧੀਆ ਕੋਆਪਰੇਸ਼ਨ ਸਾਨੂੰ ਫਿਲਹਾਲ ਮਿਲ ਰਿਹਾ ਤੇ ਪ੍ਰੋਪਰ ਤਰੀਕੇ ਨਾਲ ਜਿਹੜੀ ਗੱਡੀਆਂ ਨੇ ਇੱਥੋਂ ਲੰਘ ਰਹੀਆਂ ਨੇ ਟੋਲ ਪਲਾਜ਼ਾ ਤੋਂ ਤੇ ਸਾਰਾ ਜਿਹੜਾ ਪ੍ਰੋਪਰ ਤਰੀਕੇ ਨਾਲ ਹੋ ਰਿਹਾ।
सर, शुरू होते ही अभी थोड़ी ट्रैफिक की समस्या भी आ गई है, जाम लगना शुरू हो गया है।
ਨਹੀਂ ਜੀ, ਜਾਮ ਨਹੀਂ ਲੱਗ ਰਿਹਾ ਇੱਥੇ। ਜਿਹੜਾ ਹੁਣ ਜਿਹੜੀ ਕਿਉਂਕਿ ਟੋਲ ਜਦੋਂ ਟੋਲ ਪਰਚੀਆਂ ਕੱਟਦੇ ਨੇ ਉੱਥੇ ਜਾਂ ਜਾਂ ਤੇ ਉਹਦੇ ਵਿੱਚ ਜਿਹੜਾ ਜੋ ਉੱਥੇ ਲਾਈਨ ਲੱਗਦੀ ਹੈ ਉਹ, otherwise there is no traffic. ਤੁਸੀਂ ਦੇਖ ਸਕਦੇ ਹੋ ਟ੍ਰੈਫਿਕ ਬੜਾ ਪੀਸਫੁਲੀ ਚੱਲ ਰਿਹਾ ਹੈ। ਜਦੋਂ ਜਿੱਥੇ ਟੋਲ ਕਲੈਕਸ਼ਨ ਪੁਆਇੰਟ ਹੈ, ਜਿੱਥੇ ਰਿਸੀਟ ਕੱਟਦੀ ਹੈ, ਉੱਥੇ ਜੇ ਇੱਕ ਗੱਡੀ ਇੱਕ ਗੱਡੀ ਜਿਹਦਾ ਟੋਲ ਕੱਟ ਰਿਹਾ ਹੈ ਤੇ ਦੂਜੀ ਗੱਡੀ ਨੈਚੁਰਲੀ ਉਹਦੇ ਪਿੱਛੇ ਖੜੀ ਹੋਏਗੀ। ਉੱਥੇ ਜ਼ਰੂਰ ਕੁਝ ਲਾਈਨਾਂ ਲੱਗੀ ਹੈ, ਉਹ ਤਾਂ ਕਰਕੇ ਲੱਗ ਰਹੀ ਹੈ because toll collection ਹੋ ਰਿਹਾ ਉੱਥੇ। ਅਦਰਵਾਈਜ਼ ਜਿਹੜਾ ਟ੍ਰੈਫਿਕ ਹੈ ਬਿਲਕੁਲ ਪੀਸਫੁਲ ਤਰੀਕੇ ਨਾਲ ਚੱਲ ਰਿਹਾ, ਤੁਸੀਂ ਦੇਖ ਸਕਦੇ ਹੋ। ਇੱਥੇ ਜਿੱਥੇ ਮੇਰੀ ਹੁਣ ਇੱਥੇ ਸਾਡੀ ਆਪਣੀ ਡਿਊਟੀ ਲੱਗੀ ਹੈ ਟੋਲ ਤੇ, ਇੱਥੇ ਕਰੀਬ ਦੋ ਤੋਂ ਤਿੰਨ ਵਿਅਕਤੀ ਇੱਥੇ ਆਏ ਸਨ ਜਿਹੜੇ ਕਿ ਜਿਨ੍ਹਾਂ ਨੂੰ ਸਾਡਾ ਥੋੜ੍ਹਾ ਜਿਹਾ ਸਾਨੂੰ ਸ਼ੱਕੀ ਸ਼ੱਕੀ ਲੱਗ ਲੱਗੇ ਤੇ ਉਹ ਫਿਰ ਕਿਉਂਕਿ ਹਾਈ ਕੋਰਟ ਦੀ ਹਾਈ ਕੋਰਟ ਵੱਲੋਂ ਵੀ ਚ ਜਿਹੜਾ ਹੈਗਾ ਹੁਕਮ ਸਾਨੂੰ ਸੀਗੇ ਤੇ ਆਪਣੇ ਸੀਨੀਅਰ ਅਫਸਰਾਂ ਵੱਲੋਂ ਵੀ ਸਾਨੂੰ ਜਿਹੜੇ ਸੀਗੇ, ਤੇ ਫਿਰ ਉਹਨਾਂ ਦੇ ਬੇਸਿਸ ਤੇ ਅਸੀਂ ਜਿਹੜੀ ਆ ਫਿਰ ਉਹਨਾਂ ਦੀ ਪੁੱਛਗਿੱਛ ਕਰ ਰਹੇ ਹਾਂ ਤੇ ਉਹਨਾਂ ਦੀ ਸ਼ਨਾਖਤ ਕਰ ਰਹੇ ਹਾਂ। ਟੋਲ ਜੀ ਕੰਟੀਨਿਊ ਚੱਲਦਾ ਰਹੂਗਾ। ਹੁਣ ਪੁਲਿਸ ਦੀ ਤੈਨਾਤੀ ਕਿੰਨੀ ਕਰਨੀ ਹੈ, ਕਿਸ ਤਰੀਕੇ ਨਾਲ ਕਰਨੀ ਹੈ, ਇਹ ਜੀ situation base ਹੈ, ਡਿਪੈਂਡਿੰਗ ਔਨ the situation. ਉਹ ਫਿਰ ਅਗਲੇ ਅੱਗਾ ਸੀਨੀਅਰ ਅਫਸਰਾਂ ਦੀ ਸਲਾਹ ਨਾਲ, ਉਹਨਾਂ ਤੋਂ ਹੁਕਮਾਂ ਨਾਲ ਫਿਰ ਜਿਹੜੀ ਅਗਲੀ ਕਾਰਵਾਈ ਅਸੀਂ ਕਰਾਂਗੇ।
ਦੱਸਦੇ ਕਿ ਭਾਰਤੀ ਕਿਸਾਨ ਯੂਨੀਅਨ ਨੇ ਪਿਛਲੇ ਪੰਤਾਲੀ ਦਿਨਾਂ ਤੋਂ ਟੋਲ ਪਲਾਜ਼ਾ ਫ੍ਰੀ ਕਰਵਾਇਆ ਹੋਇਆ ਸੀ। ਕਿਸਾਨ ਜਥੇਬੰਦੀਆਂ ਦੀ ਮੰਗ ਸੀ ਕਿ ਟੋਲ ਰੇਟਾਂ ਤੇ ਕੀਤਾ ਗਿਆ ਵਾਧਾ ਵਾਪਸ ਲਿਆ ਜਾਵੇ, ਪਰ ਅੱਜ ਕਿਸਾਨਾਂ ਦੀਆਂ ਮੰਗਾਂ ਮੰਨੇ ਦੇ ਬਗੈਰ ਹੀ ਟੋਲ ਪਲਾਜ਼ਾ ਮੁੜ ਤੋਂ ਚਾਲੂ ਕਰ ਦਿੱਤਾ ਗਿਆ। ਪ੍ਰਦੀਪ ਕਲੇਰ ਵੱਲੋਂ ਸੁਖਬੀਰ ਬਾਦਲ ਖਿਲਾਫ ਦਿੱਤੇ ਬਿਆਨਾਂ ਤੋਂ ਬਾਅਦ ਇਹ ਮਾਮਲਾ ਹੋਰ ਜ਼ਿਆਦਾ ਭਖਦਾ ਦਿਖਾਈ ਦੇ ਰਿਹਾ ਹੈ। ਇਸ ਤੇ ਹੁਣ ਬੀਜੇਪੀ ਲੀਡਰ ਹਰਜੀਤ ਗਰੇਵਾਲ ਵੀ ਮੈਦਾਨ ਵਿੱਚ ਆ ਚੁੱਕੇ ਨੇ। ਉਹਨਾਂ ਨੇ ਅਕਾਲੀ ਦਲ ਦਾ ਸਮਰਥਨ ਕੀਤਾ ਹੈ। ਹਾਈ ਪ੍ਰੋਫਾਈਲ ਬਰਗਾੜੀ ਬੇਅਦਬੀ ਮਾਮਲੇ ਦੇ ਮੁੱਖ ਦੋਸ਼ੀ ਪ੍ਰਦੀਪ ਕਲੇਰ ਵੱਲੋਂ ਸੁਖਬੀਰ ਬਾਦਲ ਤੇ ਕਈ ਤਰ੍ਹਾਂ ਦੇ ਇਲਜ਼ਾਮ ਲਗਾਏ ਗਏ ਨੇ, ਜਿਸ ਤੇ ਬੀਜੇਪੀ ਲੀਡਰ ਹਰਜੀਤ ਸਿੰਘ ਗਰੇਵਾਲ ਨੇ ਆਪਣਾ ਪ੍ਰਤੀਕਰਮ ਦਿੱਤਾ ਹੈ। ਗਰੇਵਾਲ ਦਾ ਕਹਿਣਾ ਹੈ ਕਿ ਅਕਾਲੀ ਦਲ ਇਸ ਸਮੇਂ ਬਹੁਤ ਹੀ ਕਮਜ਼ੋਰ ਸਥਿਤੀ ਦੇ ਵਿੱਚ ਹੈ, ਜਿਸ ਦਾ ਕਾਂਗਰਸ ਅਤੇ ਆਮ ਆਦਮੀ ਪਾਰਟੀ ਫਾਇਦਾ ਚੱਕ ਰਹੀ ਹੈ। ਉਹਨਾਂ ਕਿਹਾ ਕਿ ਪ੍ਰਦੀਪ ਕਲੇਰ ਇੱਕ ਸਰਕਾਰੀ ਗਵਾਹ ਜੋ ਕਿ ਅਕਾਲੀ ਦਲ ਦੇ ਖਿਲਾਫ ਜਾਣ ਬੁੱਝ ਕੇ ਖੜਾ ਕੀਤਾ ਗਿਆ ਹੈ।
ਮੇਰਾ ਖਿਆਲ ਆ ਅ, ਸ਼੍ਰੋਮਣੀ ਅਕਾਲੀ ਦਲ ਇਸ ਵੇਲੇ ਬਹੁਤ ਬੜੇ ਕ੍ਰਾਈਸਿਸ 'ਚ ਆ। ਉਹ ਪ੍ਰਦੀਪ ਕਲੇਰ ਇੱਕ ਸਰਕਾਰੀ ਗਵਾਹ, ਉਹ ਸਾਰਿਆਂ ਦੇ ਖਿਲਾਫ ਬੋਲੀ ਜਾਂਦਾ।
ਔਰ ਉਹ ਕਿਉਂ ਬੋਲੀ ਜਾਂਦਾ ਕਿ ਅੱਜ ਅਕਾਲੀ ਦਲ ਕਮਜ਼ੋਰ ਹੋ ਗਿਆ ਔਰ ਲੀਡਰਸ਼ਿਪ ਦਾ ਉਹ ਪ੍ਰਭਾਵ ਨਹੀਂ ਰਿਹਾ। ਆਪਦੇ ਸੀਨੀਅਰ ਲੀਡਰਸ ਨੂੰ ਖੁਦ ਹੀ ਕੱਢਤਾ। ਇਹ ਤਾਂ ਖੁਦ ਦਾ ਜਿਹੜੀ ਬਾੜ ਹੈ ਨਾ, ਉਹੀ ਖੇਤ ਨੂੰ ਖਾਣ ਲੱਗ ਗਈ। ਇਸ ਵੇਲੇ ਉਹਨਾਂ ਨੂੰ ਇਹਨਾਂ ਚੱਕਰਾਂ 'ਚ ਨਹੀਂ ਪੈਣਾ ਚਾਹੀਦਾ, ਅਕਾਲੀ ਦਲ ਨੂੰ ਮਜ਼ਬੂਤ ਰੱਖਣਾ ਚਾਹੀਦਾ। ਔਰ ਜਿਹੜਾ ਇਹ ਪ੍ਰਦੀਪ ਕਲੇਰ ਜੋ ਗੱਲਾਂ ਬੋਲ ਰਿਹਾ ਆ, ਮੇਰਾ ਖਿਆਲ ਆ ਉਹ ਠੀਕ ਨਹੀਂ ਹੈ। ਉਹਨਾਂ ਦੀ ਬਕਾਇਦਾ ਜਾਂਚ ਹੋ ਕੇ, ਮੀਡੀਆ ਨੂੰ ਵੀ ਇਹੋ ਜਿਹੇ ਲੋਕਾਂ ਨੂੰ ਜ਼ਿਆਦਾ ਇੰਪੋਰਟੈਂਸ ਨਹੀਂ ਦੇਣੀ ਚਾਹੀਦੀ। ਪਰ ਬਦਕਿਸਮਤੀ ਆ ਕਿ ਸਰਕਾਰੀ ਗਵਾਹ ਉਹ ਉਹ ਪੰਜਾਬ ਸਰਕਾਰ ਦੀ ਤਰਫੋਂ, ਆਮ ਆਦਮੀ ਪਾਰਟੀ ਦੀ ਤਰਫੋਂ, ਕਾਂਗਰਸ ਦੀ ਤਰਫੋਂ ਕਰਵਾਇਆ ਜਾ ਰਿਹਾ ਕੰਮ ਜਿਹੜਾ ਕਰਵਾਇਆ ਜਾ ਰਿਹਾ, ਤਾਂ ਕਿ ਅਕਾਲੀ ਦਲ ਦੀ ਦਿੱਖ ਠੀਕ ਨਾ ਹੋ ਸਕੇ ਔਰ ਇਹਦੇ ਨਾਲ ਵਾਕਿਆ ਹੀ ਖਰਾਬ ਹੋ ਰਹੀ ਹੈ ਲੋਕਾਂ 'ਚ। ਔਰ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਹੁਣ ਸੂਝ-ਬੂਝ ਤੋਂ ਕੰਮ ਲੈਣਾ ਚਾਹੀਦਾ। ਜਿਸ ਤਰ੍ਹਾਂ ਨਾਲ ਪੰਜਾਬ ਸਰਕਾਰ ਇਸ ਵੇਲੇ ਪਿੱਛੇ ਪਈ ਹੈ, ਸਰਕਾਰੀ ਤੌਰ ਤੇ ਹੈ ਜੋ ਹੋ ਰਿਹਾ, ਔਰ ਇਹਦੇ 'ਚ ਜੇ ਲੋਕਾਂ ਦੇ ਦਿਮਾਗ 'ਚ ਇਹ ਪੱਕਾ ਘਰ ਕਰ ਗਿਆ ਤਾਂ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਦੀ ਲੀਡਰਸ਼ਿਪ 'ਚ ਕਦੇ ਵੀ ਅੱਗੇ ਨਹੀਂ ਵਧ ਪਾਏਗਾ। ਔਰ ਇਹ ਸ਼੍ਰੋਮਣੀ ਕਮੇਟੀ ਕਿਤੇ ਇਹਨਾਂ ਦੇ ਹੱਥਾਂ 'ਚ ਨਾ ਚਲੀ ਜਾਵੇ, ਕਿਉਂਕਿ ਸ਼੍ਰੋਮਣੀ ਕਮੇਟੀ ਦੂਸਰੇ ਲੋਕਾਂ ਦੇ ਹੱਥਾਂ 'ਚ ਚਲੀ ਗਈ, ਜੋ ਇੱਕ ਸਾਜ਼ਿਸ਼ ਚੱਲ ਰਹੀ ਹੈ ਪੂਰੇ ਦੇਸ਼ 'ਚ ਔਰ ਦੁਨੀਆ 'ਚੋਂ ਵੀ ਚੱਲ ਰਹੀ ਹੈ ਕਿ ਅਕਾਲੀ ਦਲ ਦੇਸ਼ ਭਗਤ ਜਮਾਤ ਆ, ਪੰਥ ਦੀ ਨੁਮਾਇੰਦਾ ਜਮਾਤ ਆ। ਜੇ ਸ਼੍ਰੋਮਣੀ ਕਮੇਟੀ ਇਹਦੇ ਹੱਥਾਂ 'ਚ ਚਲੀ ਗਈ ਤਾਂ ਸਾਡਾ ਹੀ ਦਸ ਦਸ ਰੁਪਏ ਚੜ੍ਹਾਏ ਹੋਏ ਸਾਡੇ ਹੀ ਗੋਲੀਆਂ ਲੱਗਣੀਆਂ ਨੇ ਔਰ ਪੰਜਾਬ ਡਿਸਟਰਬ ਹੋਏਗਾ। ਇਹ ਚੀਜ਼ 'ਤੇ ਸਾਰਿਆਂ ਨੂੰ ਧਿਆਨ ਦੇਣਾ ਚਾਹੀਦਾ ਔਰ ਇਹਦੇ 'ਤੇ ਸੋਚ ਸਮਝ ਕੇ ਕੋਈ ਵੀ ਸਟੈਪ ਲੈਣ। ਮੈਂ ਤਾਂ ਇਹੀ ਪ੍ਰਾਰਥਨਾ ਹੀ ਕਰ ਸਕਦੇ ਹਾਂ।
ਦੱਸ ਦੇਈਏ ਕਿ ਪ੍ਰਦੀਪ ਕਲੇਰ ਨੇ ਕਿਹਾ ਕਿ ਪੰਜਾਬ ਪੁਲਿਸ ਨੇ ਨਾ ਤਾਂ ਉਸ ਤੋਂ ਦੋ ਹਜ਼ਾਰ ਸਤਾਰਾਂ ਦੇ ਮੌੜ ਬੰਬ ਧਮਾਕੇ ਅਤੇ ਨਾ ਹੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਸੰਬੰਧੀ ਕੋਈ ਸਵਾਲ ਕੀਤਾ। ਡੇਰਾ ਸੱਚਾ ਸੌਦਾ ਮੁਖੀ ਗੁਰਮੀਤ ਰਾਮ ਰਹੀਮ ਬਾਰੇ ਵੀ ਕਿਸੇ ਤਰੀਕੇ ਦੀ ਪੁੱਛਗਿੱਛ ਨਹੀਂ ਕੀਤੀ ਗਈ। ਪ੍ਰਦੀਪ ਕਲੇਰ ਦੇ ਇਸ ਬਿਆਨ ਤੇ ਸਿਆਸਤ ਭੜਕ ਗਈ ਹੈ। ਬੀਜੇਪੀ ਲੀਡਰ ਹਰਜੀਤ ਗਰੇਵਾਲ ਵੱਲੋਂ ਬਾਦਲ ਪਰਿਵਾਰ ਦਾ ਪੱਖ ਪੂਰੇ ਜਾਣ ਤੋਂ ਬਾਅਦ ਕਈ ਹੋਰ ਪਾਰਟੀਆਂ ਦੇ ਲੀਡਰਾਂ ਨੇ ਗਰੇਵਾਲ ਨੂੰ ਸਵਾਲ ਕਰਨੇ ਸ਼ੁਰੂ ਕਰ ਦਿੱਤੇ ਨੇ, ਕਿਉਂਕਿ ਗਰੇਵਾਲ ਨੇ ਪ੍ਰਦੀਪ ਤੇ ਕਾਂਗਰਸ ਅਤੇ ਆਪ ਦਾ ਗਵਾਹ ਹੋਣ ਦੇ ਇਲਜ਼ਾਮ ਲਾਏ ਨੇ। ਪ੍ਰਦੀਪ ਕਲੇਰ ਦੇ ਬਿਆਨਾਂ ਤੇ ਬੀਜੇਪੀ ਦੇ ਲੀਡਰ ਹਰਜੀਤ ਗਰੇਵਾਲ ਦੇ ਵੱਲੋਂ ਸੁਖਬੀਰ ਬਾਦਲ ਦਾ ਪੱਖ ਪੂਰਿਆ ਗਿਆ ਅਤੇ ਪ੍ਰਦੀਪ ਕਲੇਰ ਨੂੰ ਕਾਂਗਰਸ ਅਤੇ ਆਪ ਦਾ ਮੋਹਰਾ ਦੱਸਿਆ ਗਿਆ, ਜਿਸ ਤੇ ਕਾਂਗਰਸ ਦੇ ਬੁਲਾਰੇ ਨਰਿੰਦਰਪਾਲ ਸਿੰਘ ਸੰਧੂ ਭੜਕ ਗਏ। ਉਹਨਾਂ ਦਾ ਕਹਿਣਾ ਹੈ ਕਿ ਗਰੇਵਾਲ ਵੱਲੋਂ ਦਿੱਤੇ ਗਏ ਬਿਆਨਾਂ ਦਾ ਕੋਈ ਵੀ ਆਧਾਰ ਜਾਂ ਫਿਰ ਸਬੂਤ ਨਹੀਂ ਹੈ। ਗਰੇਵਾਲ ਵਰਗੇ ਲੀਡਰ ਸਿਰਫ ਬਿਆਨ ਦੇਣ ਦੇ ਲਈ ਰੱਖੇ ਗਏ ਨੇ, ਜਦਕਿ ਮੰਤਰੀ ਬਣਾਉਣ ਵਾਲੇ ਹੋਰ ਹੀ ਨੇ। ਹੋਰ ਕੀ ਕੁਝ ਕਹਿਣਾ ਉਹਨਾਂ ਦਾ, ਆਓ ਸੁਣਦੇ ਹਾਂ।
ਦੇਖੋ, ਬੜਾ ਦੁਰਭਾਗਯਪੂਰਨ ਤੇ ਸ਼ਰਮਨਾਕਪੂਰਨ ਬਿਆਨ ਹੈ ਐਸਾ ਬਿਆਨ ਦੇਣਾ ਇਹਨਾਂ ਨੂੰ, ਕਿਉਂਕਿ ਮੈਂ ਇਹਨਾਂ ਤੋਂ ਆਸ ਹੀ ਰੱਖ ਨਹੀਂ ਸਕਦਾ ਕੋਈ। ਇਹਨਾਂ ਦੇ ਸ਼ੁਰੂ ਤੋਂ ਹੀ ਬਿਆਨ, ਕੋਈ ਵੀ ਬਿਆਨ ਜਿਹੜਾ ਇਹਨਾਂ ਦਾ ਸਹੀ ਨਹੀਂ ਰਿਹਾ, ਕੋਈ ਸ਼ੁਰੂ ਤੋਂ ਪੰਜਾਬ ਦੇ ਹਿੱਤ 'ਚ ਰਿਹਾ ਹੀ ਨਹੀਂ ਨਾ, ਕਿਸਾਨਾਂ ਦੇ ਹਿੱਤ 'ਚ ਰਿਹਾ।
ਜੀ ਜੀ
ਹੁਣ ਇਹ ਕਾਂਗਰਸ ਦੇ ਐਂਟੀ ਬੋਲਦੇ ਨੇ। ਇਹਨਾਂ ਨੂੰ ਬੋਲੋ ਵੀ ਤੁਸੀਂ ਇਹ ਜਿਹੜਾ ਬਿਆਨ ਦਿੱਤਾ ਇਹਦਾ ਕੋਈ ਤੁਹਾਡੇ ਕੋਲ ਆਧਾਰ, ਕੋਈ ਸਬੂਤ ਕੋਈ ਹੈਗਾ?
ਜੀ
ਦੇਖੋ, ਉਹ ਬੰਦਾ ਸਾਹਮਣੇ ਕੈਮਰੇ ਦੇ ਆ ਕੇ ਇੱਕ ਇੱਕ ਚੀਜ਼ ਦੱਸ ਰਿਹਾ, ਬਕਾਇਦਾ ਡੇਟ ਦੱਸ ਰਿਹਾ ਵੀ ਦੋ ਜਨਵਰੀ ਨੂੰ ਸੁਖਬੀਰ ਬਾਦਲ ਉੱਥੇ ਰਾਤ ਨੂੰ ਆਇਆ ਔਰ ਤਿੰਨ ਰੋਜ਼ ਵਾਪਸ ਗਿਆ।
ਹੂੰ
ਤੁਸੀਂ ਚੈੱਕ ਕਰਾ ਲਓ ਡੇਟ ਏਅਰਪੋਰਟ ਤੋਂ ਉੱਥੋਂ ਤੇ ਏਅਰਪੋਰਟ ਤੋਂ ਅੰਮ੍ਰਿਤਸਰ, ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਨਿਕਲੂਗਾ। ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਕਾਂਗਰਸ ਦੇ ਜਹਾਜ਼ ਤੇ ਗਿਆ ਸੁਖਬੀਰ ਸਿੰਘ ਬਾਦਲ ਦੀ ਜਿਹੜੀ ਗੱਲ ਕਰ ਰਹੇ ਨੇ, ਮਤਲਬ ਬਿਆਨ ਦੇਣੇ ਕੋਈ ਸਪੋਕਸਪਰਸਨ ਨੇ, ਤੁਸੀਂ ਕੋਈ ਉਹ ਲੀਡਰ ਹੋ ਬੀਜੇਪੀ ਦੇ। ਅਸਲ 'ਚ ਮੈਂ ਦੱਸਾਂ ਤੁਹਾਨੂੰ ਗੱਲ ਪਤਾ ਕੀ ਹੈ, ਗੱਲ ਇਹ ਆ ਵੀ ਇਹ ਆਪਣੀ ਨਾ ਫਰਸਟ੍ਰੇਸ਼ਨ ਕੱਢਣ ਦੇ ਨੇ। ਉਹ ਸਿਆਣੇ ਕਹਿੰਦੇ ਨਾ ਵੀ ਘੁੰਮਣ ਘੁਮਾਉਣ ਨੂੰ ਕਾਰ ਰੱਖੀ ਹੈ ਬੁਲਟ ਤਾਂ ਰੱਖੇ ਪਟਾਕੇ ਪਾਉਣ ਨੂੰ, ਇਹ ਮੰਤਰੀ ਬਣਾਉਣ ਨੂੰ ਤੇ ਬੀਜੇਪੀ ਨੇ ਹੋਰ ਬੰਦੇ ਰੱਖੇ ਨੇ, ਇਹ ਗਰੇਵਾਲ ਵਰਗੇ ਤਾਂ ਰੱਖੇ ਨੇ ਸਿਰਫ ਰੌਲਾ ਪਾਉਣ ਨੂੰ, ਕੁਛ ਨਹੀਂ ਇਹਨਾਂ ਦੇ ਪੱਲੇ ਕੁਛ ਨਹੀਂ ਗਾ।
ਜੀ,
ਇਹਨਾਂ ਦਾ ਬਿਆਨ ਤੇ ਅਸੀਂ ਤਰਜੀਹ ਦਿੰਦੇ ਨਹੀਂ, ਇਹਨਾਂ ਦੇ ਬਿਆਨ ਨੂੰ ਅਸੀਂ ਕੀ ਤਰਜੀਹ ਦੀ? ਕੋਈ ਸਿਆਣਾ ਲੀਡਰ ਬੀਜੇਪੀ ਦਾ ਬਿਆਨ ਦੇਵੇ, ਉਹਦੇ ਬਿਆਨ ਨੂੰ ਅਸੀਂ ਕਾਊਂਟਰ ਕਰਦੇ ਨਾ ਕਿ ਇਹੋ ਜਿਹੇ ਇਹੋ ਜਿਹੇ ਘਟੀਆ ਕਈ ਬਿਆਨਾਂ ਦੇ ਕਈ ਚਲੇ ਜਾਂਦੇ ਨੇ। ਇਹ ਅਕਾਲੀ ਦਲ ਦਾ ਆਪਣਾ ਮਸਲਾ ਹੈ। ਜਿਹੜਾ ਪ੍ਰਦੀਪ ਕਲੇਰ ਨੇ ਬੋਲਿਆ ਇਹ ਕੋਈ ਵੱਖਰਾ ਮੈਟਰ ਹੈ, ਉਹ ਇੱਕ ਗੁਰੂ ਦੇ ਬੇਅਦਬੀ ਦੇ ਇਨਸਾਫ ਦੀ ਗੱਲ ਆ, ਕੋਈ ਛੋਟੀ ਮੋਟੀ ਗੱਲ ਨਹੀਂ ਗੀ। ਇਹ ਬਿਆਨ ਦੇਣ ਤੋਂ ਪਹਿਲਾਂ ਇਹਨਾਂ ਨੂੰ ਸੌ ਵਾਰੀ ਸੋਚਣਾ ਚਾਹੀਦਾ ਮੈਂ ਕੀ ਬਿਆਨ ਦੇ ਰਿਹਾ। ਮੈਂ ਬੜੇ ਹੋਸ਼ੋ-ਹਵਾਸ ਨਾਲ ਇਹ ਗੱਲ ਕਹਿ ਰਿਹਾ ਤੇ ਬਿਆਨ ਦਿੰਦਾ ਵੀ ਜਿਸ ਬੰਦੇ ਨੇ ਵੀ ਗੁਰੂ ਦੇ ਨਾਲ ਇਨਸਾਫੀ ਨਹੀਂ ਕੀਤੀ ਜਾਂ ਜਿਹੜਾ ਬੰਦਾ ਗੁਰੂ ਦੇ ਨਾਲ ਗੱਦਾਰੀ ਕਰਦਾ ਜਾਂ ਉਹਦੇ ਅੰਗ ਖਿਲਾਰਦਾ ਜਾਂ ਕਿਸੇ ਵੀ ਕਿਸੇ ਵੀ ਰੂਪ ਚ ਉਹਦੀ ਬੇਅਦਬੀ ਕਰਦਾ, ਉਹਦੀ ਨਿੰਦਾ ਕਰਦਾ, ਉਸ ਤੋਂ ਘਨਿਸ਼ਟ ਬੰਦਾ ਕੋਈ ਨਹੀਂ, ਉਹਨੂੰ ਇਸ ਦੁਨੀਆ ਦੇ ਵਿੱਚ ਢੋਈ ਨਹੀਂ ਹੈ। ਇੱਥੇ ਇਨਸਾਫ ਮਿਲ ਸਕਦੇ ਆ, ਇੱਥੇ ਤੁਸੀਂ ਕਿਸੇ ਨੂੰ ਜੋ ਮਰਜ਼ੀ ਕਹਿ ਸਕਦੇ ਜੀ, ਪਰੰਤੂ ਜਿਹੜੀ ਪਰਮਾਤਮਾ ਦੀ ਕਚਹਿਰੀ ਉਹਦੇ ਵਿੱਚ ਇਨਸਾਫ ਉਹਦਾ ਹੋਣਾ ਔਰ ਉੱਥੇ ਫਿਰ ਪਤਾ ਲੱਗੂਗਾ ਵੀ ਕਿਹਦੇ ਕੀ ਕੀ ਹੁੰਦਾ ਤੇ ਕੀ ਹੁੰਦਾ। ਇਹੋ ਜਿਹੇ ਬਿਆਨ ਦੇਣੇ ਬਹੁਤ ਸ਼ਰਮਨਾਕ ਨੇ, ਬਹੁਤ ਮਾੜੇ ਨੇ। ਇਹਨਾਂ ਨੂੰ ਆਪਣੇ ਬਿਆਨ ਤੇ ਸੌ ਵਾਰੀ ਸੋਚਣਾ ਚਾਹੀਦਾ ਵੀ ਬਿਆਨ ਮੈਂ ਕੀ ਦੇ ਰਿਹਾ।
ਦੱਸ ਦਈਏ ਕਿ ਪ੍ਰਦੀਪ ਕਲੇਰ ਦੇ ਬਿਆਨਾਂ ਤੇ ਬੀਜੇਪੀ ਦੇ ਲੀਡਰ ਹਰਜੀਤ ਗਰੇਵਾਲ ਦੇ ਪ੍ਰਤੀਕਰਮ ਤੋਂ ਬਾਅਦ ਵੱਖ-ਵੱਖ ਸਿਆਸੀ ਪਾਰਟੀਆਂ ਨੇ ਹਰਜੀਤ ਗਰੇਵਾਲ ਤੇ ਤੰਜ ਕਸੇ ਨੇ, ਜਿਸ ਨਾਲ ਇਹ ਮੁੱਦਾ ਹੋਰ ਜ਼ਿਆਦਾ ਭਖਦਾ ਜਾ ਰਿਹਾ ਹੈ। ਅਕਾਲੀ ਦਲ ਦੀ ਅਨੁਸ਼ਾਸਨੀ ਕਮੇਟੀ ਚੋਂ ਕੱਢੇ ਜਾਣ ਤੋਂ ਬਾਅਦ ਸਾਰੇ ਬਾਗੀ ਲੀਡਰਾਂ ਨੇ ਸੁਖਬੀਰ ਬਾਦਲ ਖਿਲਾਫ ਆਪਣੀ ਭੜਾਸ ਕੱਢੀ ਹੈ। ਲੀਡਰਾਂ ਦਾ ਕਹਿਣਾ ਹੈ ਕਿ ਸੁਖਬੀਰ ਬਾਦਲ ਸੱਚ ਸੁਣਨਾ ਪਸੰਦ ਨਹੀਂ ਕਰਦੇ ਤੇ ਕੋਈ ਵੀ ਨਹੀਂ ਚਾਹੁੰਦਾ ਕਿ ਉਹਨਾਂ ਨੂੰ ਅਕਾਲੀ ਦਲ ਤੋਂ ਕੱਢਿਆ ਜਾਵੇ, ਪਰ ਉਹ ਹਾਲੇ ਵੀ ਅਕਾਲੀ ਦਲ 'ਚ ਆਪਣੇ ਆਪ ਨੂੰ ਹਿੱਸਾ ਮੰਨਦੇ ਨੇ। ਅਕਾਲੀ ਦਲ ਦੀ ਅਨੁਸ਼ਾਸਨੀ ਕਮੇਟੀ ਵੱਲੋਂ ਪਾਰਟੀ ਵਿਰੋਧੀ ਗਤੀਵਿਧੀਆਂ ਦੇ ਦੋਸ਼ਾਂ ਤਹਿਤ ਪਾਰਟੀ ਚੋਂ ਕੱਢਣ ਦੇ ਫੈਸਲੇ ਤੋਂ ਬਾਅਦ ਬੀਬੀ ਜਗੀਰ ਕੌਰ ਸੁਖਬੀਰ ਸਿੰਘ ਬਾਦਲ ਤੇ ਰੱਜ ਕੇ ਵਰੇ। ਬੀਬੀ ਜਗੀਰ ਕੌਰ ਦਾ ਕਹਿਣਾ ਹੈ ਕਿ ਇਹ ਕੌਣ ਹੁੰਦੇ ਨੇ ਸਾਨੂੰ ਪਾਰਟੀ ਦੇ ਵਿੱਚੋਂ ਕੱਢਣ ਵਾਲੇ? ਅੱਜ ਜੇਕਰ ਅਸੀਂ ਸੱਚ ਬੋਲ ਰਹੇ ਹਾਂ ਤਾਂ ਸੁਣਨਾ ਸਿੱਖੋ। ਇਸ ਮੌਕੇ ਬੀਬੀ ਜਗੀਰ ਕੌਰ ਹੁਣਾਂ ਦੇ ਨਾਲ ਖਾਸ ਗੱਲਬਾਤ ਕੀਤੀ ਗਈ ਹੈ, ਤੁਸੀਂ ਵੀ ਸੁਣੋ।
ਦੇਖੋ, ਅਕਾਲੀ ਦਲ ਤੋਂ ਤੇ ਵੱਖ ਨਹੀਂ ਕਰ ਸਕਦੇ ਸਾਨੂੰ, ਉਹਨਾਂ ਕੋਲ ਕੀ ਪਾਵਰ ਹੈ, ਕਿਹਨੇ ਅਧਿਕਾਰ ਦਿੱਤੇ ਹੈ ਬਰਿੰਦਰ ਸਿੰਘ ਭੂੰਦੜ ਨੂੰ ਕਿ ਉਹ ਸਾਨੂੰ ਬਾਹਰ ਕੱਢ ਦੇਵੇ?
ਹੂੰ
ਇੱਕ ਵੀ ਇੱਕ ਵੀ ਗੱਲ ਦੱਸੋ, ਇੱਕ ਵੀ ਜਿਹੜੀ ਅਸੀਂ ਪਾਰਟੀ ਦੇ ਖਿਲਾਫ ਕੀਤੀ ਹੋਵੇ, ਪਾਰਟੀ ਨੂੰ ਢਾਹ ਲਾਈ ਹੋਵੇ, ਪਾਰਟੀ ਦਾ ਨੁਕਸਾਨ ਕੀਤਾ ਹੋਵੇ।
ਜੀ ਹੂੰ ਹੂੰ
ਜੇ ਪ੍ਰਧਾਨ ਜਾਂ ਉਹ ਬੈਠੇ ਲੀਡਰ ਉੱਥੇ ਇੱਕ ਕੰਪਨੀ ਦੀ ਤਰ੍ਹਾਂ ਚਲਾ ਰਹੇ ਹੈ ਪਾਰਟੀ ਨੂੰ, ਇਹ ਤਾਂ ਸਾਨੂੰ ਵੀ ਦਰਦ ਹੈ, ਇਹ ਸਾਨੂੰ ਵੀ ਦੁੱਖ ਹੈ ਸਾਡਾ ਨੁਕਸਾਨ ਹੋ ਰਿਹਾ, ਅਸੀਂ ਬੋਲੀਏ ਨਾ।
ਹੂੰ। ਜੀ। ਹੂੰ।
ਅੱਜ ਪਾਰਟੀ ਇਹਨਾਂ ਨੇ ਖਤਮ ਕਰ ਦਿੱਤੀ ਆਪਣੀਆਂ ਗਲਤ ਨੀਤੀਆਂ ਨਾਲ, ਤਾਂ ਅਸੀਂ ਬੋਲੀਏ ਨਾ, ਇਹਦਾ ਮਤਲਬ।
ਇਸ ਮੌਕੇ ਪਰਮਿੰਦਰ ਸਿੰਘ ਢੀਂਡਸਾ ਨੇ ਕਿਹਾ ਕਿ ਉਹਨਾਂ ਨੂੰ ਕਿਸੇ ਤੋਂ ਅਕਾਲੀ ਦਲ ਹੋਣ ਦਾ ਸਰਟੀਫਿਕੇਟ ਲੈਣ ਦੀ ਜ਼ਰੂਰਤ ਨਹੀਂ ਹੈ, ਉਹ ਅਕਾਲੀ ਸੀ ਅਤੇ ਅਕਾਲੀ ਹੀ ਰਹਿਣਗੇ। ਜਦਕਿ ਉਹਨਾਂ ਦੇ ਇਸ ਫੈਸਲੇ ਨੇ ਇਹ ਸਾਬਤ ਕਰ ਦਿੱਤਾ ਹੈ ਕਿ ਸੁਖਬੀਰ ਸਿੰਘ ਬਾਦਲ ਕਿਸ ਕਦਰ ਡਰੇ ਹੋਏ ਨੇ। ਢੀਂਡਸਾ ਨੇ ਕਿਹਾ ਕਿ ਮੈਨੂੰ ਅਤੇ ਮੇਰੇ ਸਾਥੀਆਂ ਨੂੰ ਅਕਾਲੀ ਦਲ ਚੋਂ ਬਾਹਰ ਕੱਢਣ ਦਾ ਫੈਸਲਾ ਕੀਤਾ ਗਿਆ, ਅਜਿਹੇ ਫੈਸਲਿਆਂ ਨੂੰ ਅਸੀਂ ਕੁਝ ਵੀ ਨਹੀਂ ਜਾਣਦੇ।
ਕਿ ਮੈਨੂੰ ਤੇ ਸਾਡੇ ਕੁਝ ਹੋਰ ਸਾਥੀਆਂ ਨੂੰ ਸ਼੍ਰੋਮਣੀ ਅਕਾਲੀ ਦਲ ਵਿੱਚੋਂ ਬਾਹਰ ਕੱਢਣ ਦਾ ਫੈਸਲਾ ਕੀਤਾ ਗਿਆ। ਪਹਿਲੀ ਗੱਲ ਤਾਂ ਐਸੇ ਫੈਸਲਿਆਂ ਨੂੰ ਨਾ ਅਸੀਂ ਮੰਨੀਏ ਤੇ ਨਾ ਹੀ ਅਸੀਂ ਸਮਝਦੇ ਹਾਂ ਕੁਛ, ਕਿਉਂਕਿ ਸਾਨੂੰ ਪਤਾ ਸੀ ਕਿ ਜਦ ਅਸੀਂ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਬੋਲ ਰਹੇ ਹਾਂ ਤਾਂ ਉਹ ਪਾਰਟੀ ਜਿਹੜੀ ਹੁਣ ਬਾਦਲ ਦਲ ਬਣ ਕੇ ਰਹਿ ਗਈ ਜਾਂ ਇੱਕ ਬਾਦਲ ਐਂਡ ਕੰਪਨੀ ਦਾ ਨਾਂ ਜਿਹੜਾ ਲੋਕਾਂ ਨੇ ਉਹਨੂੰ ਦਿੱਤਾ, ਉਹਦੇ ਚੋਂ ਸਾਨੂੰ ਕੋਈ ਬਹੁਤ ਵੱਡੀ ਆਸ ਨਹੀਂ ਸੀ। ਪਰ ਸਾਡਾ ਇੱਕ ਮਿਸ਼ਨ ਅਸੀਂ ਲੈ ਕੇ ਚੱਲੇ ਸੀ ਵੀ ਅਕਾਲੀ ਦਲ ਨੂੰ ਕਿਵੇਂ ਬਚਾਉਣਾ ਹੈ, ਕਿਵੇਂ ਉਹਦੇ ਵਿੱਚ ਸੁਧਾਰ ਲੈ ਕੇ ਆਉਣਾ, ਕਿਵੇਂ ਸਿਧਾਂਤਕ ਤੌਰ ਤੇ ਅਕਾਲੀ ਦਲ ਨੂੰ ਮੁੜ ਜਿਹੜਾ ਹੈ ਪੁਰਾਣੀਆਂ ਸਾਡੀਆਂ ਜੋ ਰਵਾਇਤਾਂ ਨੇ ਉਹਨਾਂ ਤੇ ਤੋਰਨਾ ਹੈ। ਉਸ ਮਕਸਦ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਸੁਧਾਰ ਜਿਹੜੀ ਲਹਿਰ ਉਹ ਸ਼ੁਰੂ ਕੀਤੀ ਗਈ ਸੀ ਤੇ ਉਹਦੇ ਵਿੱਚ ਅਸੀਂ ਭਵਿੱਖ ਵਾਸਤੇ ਸਾਰਾ ਪਲਾਨ ਅਸੀਂ ਕਰ ਰਹੇ ਹਾਂ। ਪਰ ਇਹ ਜਿਹੜਾ ਫੈਸਲਾ ਹੈ, ਇਹ ਡਰ ਸਾਬਤ ਕਰਦਾ ਹੈ ਸਰਦਾਰ ਸੁਖਬੀਰ ਸਿੰਘ ਬਾਦਲ ਦਾ।
ਸਾਰੇ ਹੀ ਬਾਗੀ ਲੀਡਰਾਂ ਦਾ ਕਹਿਣਾ ਹੈ ਕਿ ਸਾਡਾ ਮਿਸ਼ਨ ਅਕਾਲੀ ਦਲ ਨੂੰ ਬਚਾਉਣਾ ਹੈ, ਅਕਾਲੀ ਦਲ ਨੂੰ ਪੁਰਾਣੀਆਂ ਰਵਾਇਤਾਂ ਤੇ ਤੋਰਨਾ ਹੀ ਸਾਡਾ ਮਕਸਦ ਹੈ। ਇਸ ਲਈ ਅਸੀਂ ਅਕਾਲੀ ਦਲ ਦੀ ਇਹ ਸੁਧਾਰ ਲਹਿਰ ਸ਼ੁਰੂ ਕੀਤੀ ਹੈ, ਜੋ ਕਿ ਸੁਖਬੀਰ ਬਾਦਲ ਨੂੰ ਬਰਦਾਸ਼ਤ ਨਹੀਂ ਹੋ ਰਹੀ। ਕਿਸਾਨ ਆਗੂ ਬਲਬੀਰ ਰਾਜੇਵਾਲ ਨੇ ਅੱਜ ਪੰਜਾਬ ਸਰਕਾਰ ਨੂੰ ਆੜੇ ਹੱਥੀਂ ਲਿਆ। ਉਹਨਾਂ ਦਾ ਕਹਿਣਾ ਹੈ ਕਿ ਸਾਰੇ ਸਹਿਕਾਰੀ ਅਦਾਰੇ ਡੁੱਬ ਰਹੇ ਨੇ ਤੇ ਸਾਰੇ ਪਲਾਂਟ ਮਿੱਲਾਂ ਡੁੱਬਣ ਦੇ ਕਿਨਾਰੇ ਉੱਤੇ ਨੇ। ਰਾਜੇਵਾਲ ਨੇ ਸਰਕਾਰ ਨੂੰ ਅਲਟੀਮੇਟਮ ਦਿੱਤਾ ਹੈ ਕਿ ਇੱਕ ਮਹੀਨੇ ਦੇ ਵਿੱਚ ਅਦਾਰਿਆਂ ਦਾ ਕੰਮ ਕੀਤਾ ਜਾਵੇ ਅਤੇ ਭ੍ਰਿਸ਼ਟ ਅਫਸਰਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ, ਨਹੀਂ ਤਾਂ ਇੱਕ ਵੱਡਾ ਅੰਦੋਲਨ ਵਿੱਢਿਆ ਜਾਵੇਗਾ। ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਦੇ ਆਗੂ ਬਲਵੀਰ ਰਾਜੇਵਾਲ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ। ਇਸ ਦੌਰਾਨ ਉਹਨਾਂ ਨੇ ਪੰਜਾਬ ਦੇ ਨਾਲ ਹੋ ਰਹੇ ਵੱਡੇ ਧੋਖਿਆਂ ਬਾਰੇ ਖੁਲਾਸਾ ਕੀਤਾ। ਉਹਨਾਂ ਕਿਹਾ ਕਿ ਪੰਜਾਬ ਦੇ ਸਾਰੇ ਸਹਿਕਾਰੀ ਅਦਾਰੇ ਡੁੱਬ ਰਹੇ ਨੇ, ਪਰ ਇਸ ਨੂੰ ਲੈ ਕੇ ਕਿਸੇ ਨੂੰ ਕੋਈ ਪਰਵਾਹ ਨਹੀਂ ਹੈ। ਉਹਨਾਂ ਕਿਹਾ ਕਿ ਤਿੰਨ ਮਿਲਕ ਪਲਾਂਟਾਂ ਨੂੰ ਛੱਡ ਕੇ ਅਤੇ ਦੋ ਖੰਡ ਮਿੱਲਾਂ ਨੂੰ ਛੱਡ ਕੇ ਬਾਕੀ ਸਾਰੇ ਪਲਾਂਟ ਤੇ ਮਿੱਲਾਂ ਡੁੱਬਣ ਦੇ ਕਿਨਾਰੇ ਨੇ। ਪ੍ਰੈਸ ਕਾਨਫਰੰਸ ਦੌਰਾਨ ਬਲਵੀਰ ਰਾਜੇਵਾਲ ਨੇ ਸਰਕਾਰ ਨੂੰ ਅਲਟੀਮੇਟਮ ਦਿੱਤਾ ਹੈ ਕਿ ਜੇਕਰ ਇੱਕ ਮਹੀਨੇ ਵਿੱਚ ਇਹਨਾਂ ਅਦਾਰਿਆਂ ਦਾ ਕੰਮ ਨਾ ਕੀਤਾ ਗਿਆ ਅਤੇ ਭ੍ਰਿਸ਼ਟ ਅਫਸਰਾਂ ਦੇ ਖਿਲਾਫ ਕਾਰਵਾਈ ਨਾ ਹੋਈ ਤਾਂ ਉਹਨਾਂ ਵੱਲੋਂ ਵੱਡਾ ਅੰਦੋਲਨ ਕੀਤਾ ਜਾਵੇਗਾ।
ਸਾਰੇ ਜਿੰਨੇ ਕੋਆਪਰੇਟਿਵ ਅਦਾਰੇ ਨੇ, ਕੋਈ ਪੁੱਛਣ ਵਾਲਾ ਨਹੀਂ, ਸਾਰੇ ਡੁੱਬਦੇ ਜਾ ਰਹੇ ਨੇ।
ਅਸੀਂ ਤਾਂ ਸਿਰਫ ਮਿਲਕ ਪਲਾਂਟਾਂ ਦੀ ਗੱਲ ਕੀਤੀ ਸੀ। ਹੁਣ ਜਦੋਂ ਸ਼ੂਗਰ ਫੈਡ ਵੱਲ ਦੇਖੀਦਾ ਤਾਂ ਜਿਹੜੀਆਂ ਸ਼ੂਗਰ ਮਿੱਲਾਂ ਨੇ ਉਹ ਵੀ ਜਾ ਰਹੀਆਂ ਨੇ। ਸਾਡੇ ਕੋਆਪਰੇਟਿਵ ਬੈਂਕ ਘਾਟੇ 'ਚ ਨੇ, ਲੈਂਡ ਮੋਰਗੇਜ ਬੈਂਕ ਘਾਟੇ 'ਚ ਨੇ ਤੇ ਸਾਡੇ ਮਾਰਕਫੈਡ ਵੀ ਘਾਟੇ 'ਚ ਹੈ। ਕੋਈ ਕੋਆਪਰੇਟਿਵ ਅਦਾਰਾ ਨਹੀਂ ਜਿਹੜਾ ਅੱਜ ਪ੍ਰੋਫਿਟ 'ਚ ਹੋਵੇ। ਤੋ ਅਸੀਂ ਰਜਿਸਟਰਾਰ ਕੋਆਪਰੇਟਿਵ ਸੁਸਾਇਟੀਜ਼ ਨੂੰ ਮਿਲ ਕੇ ਕਿਹਾ ਸੀ ਵੀ ਤੁਸੀਂ ਕੋਆਪਰੇਟਿਵ ਮੂਵਮੈਂਟ ਦੇ ਕਸਟੋਡੀਅਨ ਹੋ, ਤੁਸੀਂ ਤੁਹਾਡਾ ਕੰਮ ਸਿਰਫ ਸੁਸਾਇਟੀਆਂ ਨੂੰ ਰਜਿਸਟਰ ਕਰਨਾ ਨਹੀਂ ਹੁੰਦਾ, ਤੁਹਾਡਾ ਕੰਮ ਇਹ ਵੀ ਹੁੰਦਾ ਵੀ ਉਹ ਠੀਕ ਤਰ੍ਹਾਂ ਕੰਮ ਚੱਲਦਾ, ਜੇ ਕੋਈ ਗਲਤ ਕਰਦਾ ਉਹਨਾਂ ਨੂੰ ਸਜ਼ਾਵਾਂ ਦਿਓ, ਇਨਕੁਆਇਰੀਆਂ ਕਰੋ। ਉਹਨਾਂ ਨੂੰ ਜਦੋਂ ਅਸੀਂ ਪੁੱਛਿਆ ਵੀ ਤੁਹਾਨੂੰ ਪਤਾ ਤੁਹਾਡੇ ਕੋਆਪਰੇਟਿਵ ਅਦਾਰਿਆਂ ਦਾ ਕੀ ਹਾਲ ਹੈ, ਸਾਨੂੰ ਬਹੁਤ ਅਫਸੋਸ ਹੋਇਆ। ਰਜਿਸਟਰਾਰ ਸਾਹਿਬ ਨੂੰ ਜਾਂ ਤਾਂ ਉਹ ਝੂਠ ਬੋਲਦੇ ਸੀ, ਉਹ ਕਹਿੰਦੇ ਸੀ ਮੈਨੂੰ ਨਹੀਂ ਪਤਾ। ਨਾਲ ਹੀ ਉਹਨਾਂ ਦੀ ਪੂਰੀ ਟੀਮ ਸੀ, ਸਾਰੇ ਐਡੀਸ਼ਨਲ ਰਜਿਸਟਰਾਰ ਬੈਠੇ ਸੀ। ਅਸੀਂ ਦੋ ਘੰਟੇ ਬੈਠ ਕੇ ਇੱਕ ਇੱਕ ਇਸ਼ੂ ਤੇ ਚਰਚਾ ਕੀਤੀ। ਉਹ ਇਸ ਤਰ੍ਹਾਂ ਪੋਜ਼ ਕਰ ਰਹੇ ਸੀ ਜਿਵੇਂ ਉਹਨਾਂ ਨੂੰ ਕੁਝ ਪਤਾ ਹੀ ਨਹੀਂ। ਅਸੀਂ ਉਹਨਾਂ ਨੂੰ ਕਿਹਾ ਵੀ ਜਦ ਤੁਸੀਂ ਹਾਲ ਇਹ ਹੋ ਗਿਆ ਵੀ ਜੇ ਇੱਕ ਘਪਲਾ ਕਿਤੇ ਕੋਈ ਕਰਦਾ ਹੈ, ਤੁਸੀਂ ਉਹਨੂੰ ਹੋਰ ਉਹ ਤੋਂ ਅਗਲੇ ਅਦਾਰੇ ਦੇ ਵਿੱਚ ਲਾ ਦਿੰਦੇ ਹੋ, ਜਾ ਕੇ ਉੱਥੇ ਹੋਰ ਵੱਢਦੇ, ਤੇ ਇਹਨੂੰ ਕੌਣ ਚੈੱਕ ਕਰੂ? ਜੇ ਕੋਆਪਰੇਟਿਵ ਮਰ ਗਈ, ਲਾਈਫ ਲਾਈਨ ਹੈ ਕਿਸਾਨੀ ਦੀ, ਤਾਂ ਇਹਦਾ ਬਹੁਤ ਵੱਡਾ ਨੁਕਸਾਨ ਹੋਏਗਾ। ਜਦੋਂ ਮੈਂ ਮੈਂ ਤੁਹਾਨੂੰ ਪਤਾ ਸਾਰਿਆਂ ਨੂੰ ਸਪਿਨ ਫੈਡ, ਵੀਵਕੋ, ਹਾਊਸ ਫੈਡ ਸਭ ਸਭ ਦਾ ਭੋਗ ਪੈ ਗਿਆ। ਤੇ ਮੈਂ ਜਿੱਦਾਂ ਜ਼ਿਕਰ ਕੀਤਾ ਪਹਿਲਾਂ, ਬਾਕੀ ਦਿਆਂ ਦੀ ਤਿਆਰੀ ਹੈ। ਹਾਲ ਇਹ ਹੈ ਵੀ ਸਾਡੇ ਜੇ ਮੈਂ ਮਿਲਕ ਪਲਾਂਟਾਂ ਦਾ ਮੈਂ ਡਿਟੇਲ ਜ਼ਿਕਰ ਕੀਤੀ ਆ, ਗੁਰਦਾਸਪੁਰ ਪੈਂਹਠ ਕਰੋੜ ਘਾਟੇ 'ਚ ਹੈ, ਬਠਿੰਡਾ ਸਾਢੇ ਪੰਦਰਾਂ ਕਰੋੜ, ਜਲੰਧਰ ਢਾਈ ਕਰੋੜ, ਹੁਸ਼ਿਆਰਪੁਰ ਸੱਤ ਕਰੋੜ, ਸੰਗਰੂਰ ਉਣੰਜਾ ਕਰੋੜ, ਫਾਜ਼ਿਲਕਾ ਗਿਆਰਾਂ ਕਰੋੜ, ਫਰੀਦਕੋਟ ਦਸ ਕਰੋੜ, ਪਟਿਆਲਾ ਸਾਢੇ ਨੌ ਕਰੋੜ, ਬਸੀ ਪਠਾਣਾ ਪੱਚੀ ਕਰੋੜ। ਇਹ ਮਿਲਕ ਪਲਾਂਟ ਘਾਟੇ 'ਚ ਨੇ, ਕਦੋਂ ਉੱਠਣਗੇ? ਇਹ ਐਵੇਂ ਨਹੀਂ ਘਾਟੇ 'ਚ ਗਏ। ਅਸੀਂ ਇਹਦੇ ਜ਼ਿਕਰ ਕੀਤਾ ਵੀ ਵੱਡੇ ਘਪਲੇ ਹੋਏ ਨੇ। ਮਿਲਕ ਫੈਡ ਦਾ ਇਤਿਹਾਸ ਇਹ ਬਣ ਗਿਆ ਵੀ ਜਿੰਨਾ ਜਿਹੜਾ ਅਧਿਕਾਰੀ ਵੱਡਾ, ਜਿੰਨਾ ਵੱਡਾ ਘਪਲਾ ਕਰਦਾ, ਉਹਨੂੰ ਉਹ ਤੋਂ ਵੱਡੇ ਪਲਾਂਟ ਵਿੱਚ ਲਾ, ਜਿੱਦਾਂ ਮੈਂ ਪਹਿਲਾਂ ਕਿਹਾ, ਲਾ ਦਿੱਤਾ ਜਾਂਦਾ।
ਕਿਸਾਨ ਆਗੂ ਦੀ ਚੇਤਾਵਨੀ ਤੇ ਸਰਕਾਰ ਕੀ ਕਾਰਵਾਈ ਕਰਦੀ ਹੈ, ਇਹ ਤਾਂ ਆਉਣ ਵਾਲੇ ਦਿਨਾਂ ਵਿੱਚ ਹੀ ਪਤਾ ਲੱਗੇਗਾ ਅਤੇ ਇਸ ਦੇ ਕੀ ਨਤੀਜੇ ਨਿਕਲਣਗੇ ਇਹ ਵੀ ਵੇਖਣਯੋਗ ਹੋਵੇਗਾ। ਅੱਜ ਦੇ ਇਸ ਬੁਲੇਟਿਨ ਵਿੱਚ ਇੰਨਾ ਹੀ। ਕੱਲ ਮੁੜ ਤੋਂ ਹਾਜ਼ਰ ਹੋਵਾਂਗੇ। ਮੈਨੂੰ ਦਿਓ ਇਜਾਜ਼ਤ, ਧੰਨਵਾਦ।